ਹਾਂਜੀ, ਸਵਾਗਤ ਹੈ ਜੀ ਦਰਸ਼ਕਾਂ ਦਾ Panjnaad Podcast ਦੇ ਉੱਤੇ। ਤੇ ਮੇਰੇ ਨਾਲ ਨੇ ਸਰਦਾਰ ਪ੍ਰੀਤਮ ਸਿੰਘ ਭਾਣਾ, ਰਿਟਾਇਰ ਇੰਜੀਨੀਅਰ। ਤੇ ਅੱਜ ਸਾਡੀ ਚਰਚਾ ਦਾ ਵਿਸ਼ਾ ਹੈ ਬਦੀ ਦੀ ਜੜ ਕੈਂਸਰ। ਅੱਜ ਸਾਡੇ ਸਮਾਜ ਦੇ ਵਿੱਚ ਕੈਂਸਰ ਆ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ, ਬੱਚਿਆਂ ਤੋਂ ਲੈ ਕੇ ਨੌਜਵਾਨ ਬਜ਼ੁਰਗਾਂ ਤੱਕ। ਤੇ ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਾਂਗੇ। ਤੇ ਸਵਾਗਤ ਹੈ ਜੀ ਤੁਹਾਡਾ ਭਾਣਾ ਸਾਹਿਬ।
ਹਾਂਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਫਤਿਹ ਜੀ। ਭਾਣਾ ਸਾਹਿਬ, ਕੈਂਸਰ ਬਾਰੇ ਜਦੋਂ ਪਤਾ ਲੱਗਿਆ ਉਦੋਂ ਬਾਦਲ ਦੀ ਸਰਕਾਰ ਸੀਗੀ।
ਹਾਂਜੀ ਹਾਂਜੀ।
ਉਦੋਂ ਹੀ ਜ਼ਿਆਦਾ ਪਤਾ ਲੱਗਿਆ ਵੀ ਕੈਂਸਰ ਨਾਂ ਦੀ ਕੋਈ ਚੀਜ਼ ਹੈ ਤੇ ਇਹਦੇ 'ਤੇ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ।
ਹਾਂ, ਖਾਸ ਕਰਕੇ ਮਾਲਵੇ 'ਚ।
ਮਾਲਵੇ ਦੇ ਵਿੱਚ।
ਹਾਂਜੀ ਹਾਂਜੀ।
ਤੇ ਉਦੋਂ ਇਹ ਕੀ ਕੀ ਕਾਰਵਾਈਆਂ ਹੋਈਆਂ ਤੇ ਕੀ ਕੁਝ ਕੀਤਾ ਗਿਆ?
ਇਹ ਜਦੋਂ ਅਕਾਲੀ ਗੌਰਮੈਂਟ ਵੇਲੇ 2007 ਤੋਂ 17 ਦਾ ਸਮਾਂ ਸੀ।
ਹਾਂਜੀ।
2012 ਦੇ ਵਿੱਚ ਬੜੀ ਚਰਚਾ ਹੋਈ ਇਸ ਗੱਲ ਦੀ। ਬਠਿੰਡਾ, ਖਾਸ ਕਰਕੇ ਬਠਿੰਡਾ ਏਰੀਆ ਮਾਲਵੇ ਦਾ
ਹਾਂਜੀ ਹਾਂਜੀ।
ਕੈਂਸਰ ਬੈਲਟ ਬਣ ਗਿਆ।
ਹੂੰ।
ਬੀਕਾਨੇਰ ਹੋਸਪਿਟਲ ਆ ਕੈਂਸਰ ਦਾ, ਆਪਣੇ ਕੈਂਸਰ ਦੇ ਹਸਪਤਾਲ ਉਹ ਤੋਂ ਬਾਅਦ ਖੁੱਲ੍ਹੇ ਆ।
ਹਾਂਜੀ ਹਾਂਜੀ।
ਅਤੇ ਉੱਥੇ ਜਿਹੜੀ ਟ੍ਰੇਨ ਬਠਿੰਡਿਓ ਜਾਂਦੀ ਸੀ ਨਾ, ਉਹ ਟ੍ਰੇਨ ਦਾ ਨਾਂ ਹੀ ਜਿਹੜੀ ਨਾ ਕੈਂਸਰ ਟ੍ਰੇਨ ਦੇ ਨਾਂ 'ਤੇ ਮਸ਼ਹੂਰ ਹੋ ਗਿਆ।
ਹਾਂਜੀ।
ਉਹ ਬੜੀ ਉਦੋਂ ਫਿਰ ਮੀਡੀਆ ਦੇ ਵਿੱਚ ਚਰਚਾ ਹੋਈ
ਹੂੰ।
ਵੀ ਸਰਕਾਰਾਂ ਕੁਛ ਨਹੀਂ ਕਰਦੀਆਂ, ਲੋਕ ਕੈਂਸਰ ਨਾਲ ਮਰ ਰਹੇ ਆ, ਨਾ ਇੱਥੇ ਪੰਜਾਬ ਦੇ ਵਿੱਚ ਕੋਈ ਇਲਾਜ ਦਾ ਪ੍ਰਬੰਧ ਆ।
ਹਾਂਜੀ ਹਾਂਜੀ। ਹੂੰ।
ਉਸ ਤੋਂ ਬਾਅਦ ਅਕਾਲੀ ਗੌਰਮੈਂਟ ਨੇ ਫਿਰ ਜਿਹੜੇ ਕੈਂਸਰ 'ਤੇ ਇਲਾਜ ਲਈ,
ਹਾਂਜੀ।
ਜਿਸ ਕਰਕੇ ਕੈਂਸਰ ਦੇ ਜਿਹੜੇ ਕਾਰਨ ਸੀਗੇ, ਮੇਨ ਕਾਰਨ ਮਾਲਵਾ ਬੈਲਟ ਦੇ ਵਿੱਚ ਕੈਂਸਰ ਦਾ ਕਾਰਨ ਮੰਨਿਆ ਜਾਂਦਾ ਵੀ ਪਾਣੀ ਇੱਥੇ ਦਾ ਤੇਜ਼ਾਬੀ ਆ।
ਅੱਛਾ ਜੀ।
ਉਹ ਲੋਕ ਜਦੋਂ ਤੋਂ ਇੱਥੇ ਰਹਿ ਰਹੇ ਉਦੋਂ ਦੀ ਪਾਣੀ ਤੇਜ਼ਾਬੀ ਆਪਾਂ ਪਾਣੀ ਪੀ ਰਹੇ ਹਾਂ।
ਹਾਂਜੀ।
ਉਦੋਂ ਫਿਰ ਸਰਕਾਰ ਨੇ 2012 ਦੇ ਵਿੱਚ ਪਿੰਡਾਂ ਦੇ ਵਿੱਚ RO ਲਾਉਣੇ ਸ਼ੁਰੂ ਕਰੇ।
ਹੂੰ।
ਸਾਂਝੇ RO ਲੱਗੇ ਅਤੇ ਉਸ ਤੋਂ ਬਾਅਦ ਫਿਰ ਜਿਹੜਾ ਸਮੇਂ 'ਤੇ ਜਿਵੇਂ ਲੰਘੀ ਗਿਆ, ਫਿਰ ਤਾਂ ਹੁਣ ਘਰਾਂ ਘਰਾਂ ਦੇ ਵਿੱਚ ਵੀ RO ਲੱਗੇ ਆ।
ਹਾਂ, ਉਦੋਂ ਪਾਣੀ ਭੀੜਾਂ ਲੱਗ ਜਾਂਦੀਆਂ ਸੀਗੀਆਂ, ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ।
ਹਾਂ, ਭੀੜਾਂ ਲੱਗ ਜਾਂਦੀਆਂ ਸੀਗੀਆਂ। ਅਤੇ ਇੱਕ ਤਾਂ ਸਰਕਾਰ ਨੇ ਇਹ ਸਟੈਪ ਚੱਕਿਆ ਵੀ ਜਿਹੜੇ ਪਾਣੀ ਜਿਹੜਾ ਤੇਜ਼ਾਬੀ ਆ,
ਹਾਂਜੀ।
ਉਹ ਲੋਕੀ ਉਹਨਾਂ ਤੋਂ ਜਿਹੜਾ ਆ RO ਦਾ ਪਾਣੀ ਪੀਣ ਅਤੇ ਕੈਂਸਰ ਦਾ ਪਹਿਲਾ ਜਿਹੜਾ ਬਚਾਅ ਸੀਗਾ।
ਹੂੰ।
ਅਤੇ ਸੈਕਿੰਡ, ਉਦੋਂ ਬਾਅਦ ਇਹਨਾਂ ਨੇ ਕੋਈ ਹੋਸਪਿਟਲ ਵੀ ਖੋਲ੍ਹੇ ਕੈਂਸਰ ਦੇ, ਪ੍ਰਾਈਵੇਟ ਵੀ ਖੋਲ੍ਹੇ, ਸਰਕਾਰੀ ਵੀ ਖੋਲ੍ਹੇ।
ਹਾਂਜੀ ਹਾਂਜੀ।
ਅਤੇ ਪਰ ਜਿਹੜੀ ਬਿਮਾਰੀ ਆ ਇਹ ਕੋਈ ਚਲੋ ਆਪਣੇ ਮਾਲਵੇ ਦੇ ਵਿੱਚ ਪਾਣੀ ਦੀ ਜਿਹੜੀ ਮਾੜਾ ਪਾਣੀ ਹੋਣ ਕਰਕੇ ਕੈਂਸਰ ਇੱਥੇ ਫੈਲਿਆ, ਪਰ ਇਹ ਵਿਸ਼ਵ ਪੱਧਰ 'ਤੇ ਜਿਹੜਾ ਕੈਂਸਰ ਆ ਫੈਲਿਆ ਹੋਇਆ।
ਹਾਂਜੀ ਹਾਂਜੀ।
ਇਹ ਇਕੱਲਾ ਪਾਣੀ ਇਹਦਾ ਕਾਰਨ ਨਹੀਂ ਹੈਗਾ।
ਹਾਂਜੀ ਹਾਂਜੀ।
ਜਿਹੜਾ ਆਪਾਂ ਖਾਂਦੇ ਹਾਂ
ਹਾਂਜੀ
ਉਹ ਆਪਣੇ ਤਲੀਆਂ ਚੀਜ਼ਾਂ ਜਿਹੜੀਆਂ ਆਪਾਂ ਖਾਂਦੇ ਹਾਂ, ਫਰਾਈ ਚੀਜ਼ਾਂ ਖਾਂਦੇ ਹਾਂ, ਡੱਬੇ ਵਾਲੀਆਂ ਚੀਜ਼ਾਂ ਖਾਂਦੇ ਹਾਂ, ਜਿਹੜੀਆਂ ਆਪਾਂ ਕੀਟਨਾਸ਼ਕ ਹੈਗੇ ਆ, ਇਹ ਕੈਂਸਰ ਦੇ ਕਾਰਨ ਆ।
ਹਾਂਜੀ। ਹਾਂਜੀ।
ਆਪਣੀ ਹਵਾ ਜਿਹੜੀ ਆ, ਹਵਾ ਪਲੂਟ ਆ, ਇਹ ਕੈਂਸਰ ਦੇ ਕਾਰਨ ਆ। ਆਪਣਾ ਰਹਿਣ ਸਹਿਣ ਆ, ਇਹ ਕੈਂਸਰ ਦੇ ਕਾਰਨ ਆ। ਹੋਰ ਬਿਮਾਰੀਆਂ ਵੀ ਜਿਹੜੀਆਂ ਨਾਮੁਰਾਦ ਬਿਮਾਰੀਆਂ, ਉਹਦੇ ਵਿੱਚ ਜਿਹੜੀ ਕੈਂਸਰ ਨੂੰ ਆਪਾਂ ਸਭ ਤੋਂ ਵੱਧ ਭਿਆਨਕ ਅਤੇ ਨਾਮੁਰਾਦ ਬਿਮਾਰੀ ਗਿਣਦੇ ਹਾਂ।
ਠੀਕ ਹੈ।
ਅਤੇ ਇਹ ਸਾਰੀਆਂ ਜਿਹੜੀਆਂ ਬਿਮਾਰੀਆਂ ਆਪਣਾ ਜਿਹੜਾ ਵਾਤਾਵਰਨ ਅਤੇ ਆਪਣੇ ਖਾਣੇ ਸਹੀ ਨਾ ਹੋਣ ਕਾਰਨ ਹੀ ਇਹ ਚੀਜ਼ਾਂ ਪੈਦਾ ਜਿਹੜੀਆਂ ਹੋਈਆਂ।
ਹੂੰ।
ਹੁਣ ਇਹ ਵੱਧ ਗਈਆਂ ਜਿਵੇਂ ਜਿਵੇਂ ਆਪਣਾ ਪ੍ਰਦੂਸ਼ਣ ਵਧੀ ਜਾਂਦਾ, ਹਰੇਕ ਚੀਜ਼ ਦੇ ਵਿੱਚ ਮਿਲਾਵਟ ਵਧੀ ਜਾਂਦੀ ਆ ਅਤੇ ਇਹ ਚੀਜ਼ ਵਧੀ ਹੋਈ ਆ।
ਹਾਂਜੀ ਹਾਂਜੀ। ਜਿਵੇਂ ਤੁਸੀਂ ਕਿਹਾ ਵੀ ਪਾਣੀ, ਪਾਣੀ ਦਾ ਮੇਨ ਸੋਮਾ ਹੈ, ਯਾਨੀ ਕਿ ਸਰੀਰ ਵਾਸਤੇ 60-70% ਪਾਣੀ ਦੀ ਲੋੜ ਪੈਂਦੀ ਹੈ।
ਹਾਂਜੀ। ਹੂੰ। ਹਾਂ।
ਅਤੇ ਪਾਣੀ ਕਈ ਥਾਈਂ RO ਨਹੀਂ ਮਿਲਦਾ ਗਾ
ਹਾਂ।
ਅਤੇ ਜ਼ਿਆਦਾਤਰ ਘਰਾਂ ਦੇ ਵਿੱਚ RO ਲੱਗੇ ਵੇ ਆ।
ਹਾਂਜੀ।
ਜਿੱਥੇ ਆਪਾਂ ਨੂੰ RO ਨਹੀਂ ਮਿਲਦਾ ਗਾ, ਜਾਂ ਉਹ ਲੋਕ ਕੀ ਕਰਨ ਵੀ ਉਹਨੂੰ ਪਾਣੀ ਨੂੰ ਅਲਕਲਾਈਨ ਬਣਾ ਦੇਣ ਉਹ, ਅਤੇ ਉਹਦੇ ਵਾਸਤੇ ਆਪਣੇ ਕੋਲ ਕੀ ਢੰਗ ਤਰੀਕੇ ਹੈ?
ਹੂੰ। ਹੂੰ।
ਮੰਨ ਲਓ RO ਹੈ ਨਹੀਂ ਗਾ ਅਤੇ ਪਰ ਆਪਾਂ ਪਾਣੀ ਅਲਕਲਾਈਨ ਕਰਨਾ ਹੈ।
ਹਾਂ, ਅਲਕਲੀਨ ਵਾਟਰ ਜਿਹੜਾ ਉਹਨੂੰ ਕਰਨ ਲਈ ਜਿਹੜੇ ਦੇਸੀ ਤਰੀਕੇ ਕੀ ਹੈਗੇ ਆ, ਜਿਵੇਂ ਆਪਣਾ ਤੁਲਸੀ ਆ,
ਹੂੰ। ਹਾਂਜੀ
ਨਿੰਬੂ ਵੀ ਆ, ਅਤੇ ਇਸੇ ਤਰ੍ਹਾਂ ਆਪਾਂ ਜਿਹੜੀ ਪੁਦੀਨਾ ਹੈਗਾ, ਠੀਕ ਆ, ਇਹ ਚੀਜ਼ਾਂ ਜਿਹੜੀਆਂ ਆਪਾਂ ਕੱਚ ਦੇ ਭਾਂਡੇ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਇਹ ਚੀਜ਼ਾਂ ਪਾ ਦਿਓ।
ਹਾਂਜੀ। ਹਾਂਜੀ।
ਖੀਰਾ, ਖੀਰਾ ਵੀ ਆਪਾਂ ਪਾ ਸਕਦੇ ਹਾਂ।
ਹੂੰ ਹੂੰ।
ਇਹਨਾਂ ਚੀਜ਼ਾਂ ਨੂੰ ਤੁਸੀਂ ਆਦਾ ਰਾਤ ਨੂੰ ਪੈਣ ਲੱਗੇ ਕੱਚ ਦੇ ਭਾਂਡੇ 'ਚ ਪਾ ਦਿਓ ਅਤੇ ਸਵੇਰੇ ਜਿਹੜਾ ਪਾਣੀ ਤਿਆਰ ਹੋਊਗਾ ਉਹ ਅਲਕਲੀਨ ਵਾਟਰ ਹੋਊਗਾ ਤਿਆਰ।
ਠੀਕ ਹੈ ਜੀ।
ਅਤੇ ਜਿਹੜਾ ਮਤਲਬ ਕਿ ਜਿਵੇਂ RO ਵਾਲਾ ਜਿਹੜਾ ਪਾਣੀ ਆ, ਉਹਦੇ ਵਿੱਚ
ਠੀਕ ਹੈ ਜੀ। ਹਾਂਜੀ ਹਾਂਜੀ।
RO ਨਾਲ ਜਿਹੜਾ ਸ਼ੋਰਾ ਵਗੈਰਾ ਉਹ ਤਾਂ ਨਿਕਲ ਜਾਂਦਾ।
ਹੂੰ ਹੂੰ ਹੂੰ
ਜੇ ਬੈਡ ਮਿਨਰਲ ਨਿਕਲਦੇ ਆ ਤੇ ਨਾਲ ਗੁੱਡ ਮਿਨਰਲ ਨਿਕਲ ਜਾਂਦੇ ਆ।
ਹਾਂਜੀ ਹਾਂਜੀ।
ਇਸ ਲਈ ਜ਼ਰੂਰੀ ਹੈਗਾ ਵੀ ਜਿਹੜਾ ਇਹ ਕੁਦਰਤੀ ਤਰੀਕਾ ਨਾ,
ਹੂੰ ਹੂੰ
ਹੁਣ ਉਹਦੇ ਵਿੱਚ ਗੁੱਡ ਮਿਨਰਲ ਘਟ ਗਏ ਜਿਹੜਾ RO ਵਾਲਾ ਪਾਣੀ ਆ।
ਹਾਂਜੀ ਹਾਂਜੀ।
ਜੇ ਆਪਾਂ ਇਹ ਪਾਣੀ ਪੀਂਦੇ ਆ, ਅਲਕਲੀਨ ਵਾਟਰ, ਇਹ ਸਰੀਰ ਦੇ ਵਿੱਚ ਫਿਰ ਜਿਹੜਾ ਤੇਜ਼ਾਬ ਪੈਦਾ ਨਹੀਂ ਕਰਦਾ।
ਹੂੰ ਹੂੰ
ਅੱਜ ਕੱਲ੍ਹ ਜਿੰਨੀਆਂ ਆਪਾਂ ਦੇਖਦੇ ਹਾਂ, ਵੱਧ ਤੋਂ ਵੱਧ ਜਿਹੜੀ ਤੇਜ਼ਾਬ ਦੀ ਬਿਮਾਰੀ ਲੋਕਾਂ ਨੂੰ ਵੱਧ ਤੋਂ ਵੱਧ ਹੈ।
ਹਾਂਜੀ ਹਾਂਜੀ।
ਕਿਉਂ? ਆਪਾਂ ਤਲੀਆਂ ਚੀਜ਼ਾਂ ਖਾਂਦੇ ਹਾਂ, ਫਾਸਟ ਫੂਡ ਖਾਂਦੇ ਹਾਂ।
ਹੂੰ ਹੂੰ
ਜੇ ਤੁਹਾਡੇ ਸਰੀਰ ਦੇ ਵਿੱਚ ਤੇਜ਼ਾਬ ਆ ਤੇ ਸਮਝੋ ਵੀ ਇਹ ਕੈਂਸਰ ਦੀ ਦਸਤਕ ਆ।
ਠੀਕ ਹੈ।
ਤੇਜ਼ਾਬ।
ਠੀਕ ਹੈ।
ਇਕੱਲਾ ਤੇਜ਼ਾਬੀ ਪਾਣੀ ਨਹੀਂ, ਤੇਜ਼ਾਬੀ ਖਾਣੇ। ਜੇ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਅਲਕਲੀਨ ਵਾਟਰ ਜਿਹੜਾ ਹੈਗਾ ਉਹਦੀ ਕਮੀ ਆ, ਤੇਜ਼ਾਬੀ ਪਾਣੀ ਜ਼ਿਆਦੇ ਆ ਸਰੀਰ 'ਚ, ਤੁਹਾਡੇ ਖੂਨ 'ਚ, ਤੁਸੀਂ ਟੈਸਟ ਕਰਾਉਂਗੇ ਨਾ,
ਹੂੰ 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 ਹਾਂਜੀ ਹੂੰ ਹੂੰ
ਇਹਦਾ ਇੱਕ ਟੈਸਟ ਹੁੰਦਾ ਪੀਐਚ ਵੈਲਿਊ। ਪਾਣੀ ਵੀ ਜਿਹੜਾ ਆਪਾਂ ਜਿਹੜਾ RO ਵਾਲਾ ਪਾਣੀ ਵੀ ਪੀਂਦੇ ਆ ਨਾ, ਜਿਹੜਾ ਪੀਂਦੇ ਪਾਣੀ, ਉਹਦੀ ਪੀਐਚ ਵੈਲਿਊ ਜਿਹੜਾ ਚੈੱਕ ਕਰਨ ਲਈ ਇਲੈਕਟ੍ਰੋਨਿਕ ਮੀਟਰ ਆਉਂਦਾ, ਜਿੱਦਾਂ ਆਪਾਂ TDS check ਕਰਦੇ ਆ ਨਾ।
ਹਾਂਜੀ ਹਾਂਜੀ।
TDS check ਕਰਨ ਲਈ ਵੀ ਜਿੱਦਾਂ ਇਲੈਕਟ੍ਰੋਨਿਕ ਮੀਟਰ ਆਉਂਦਾ, ਇੱਕ ਉਵੇਂ ਇਲੈਕਟ੍ਰੋਨਿਕ ਮੀਟਰ ਆਉਂਦਾ ਪੀਐਚ ਵੈਲਿਊ ਚੈੱਕ ਕਰਨ ਲਈ।
ਠੀਕ ਹੈ ਜੀ।
ਜੇ ਆਪਾਂ ਜਿਹੜੀ ਪੀਐਚ ਵੈਲਿਊ ਆਪਣੀ 7 ਤੋਂ ਘੱਟ ਆ, ਇਹਦਾ ਮਤਲਬ ਤੇਜ਼ਾਬੀ ਪਾਣੀ ਆ।
ਠੀਕ ਹੈ ਜੀ।
ਕੋਈ ਮਹਿੰਗਾ ਨਹੀਂ ਹੈਗਾ ਇਹ, ਜਿਵੇਂ TDS ਵਾਲਾ ਮੀਟਰ ਆ ਉਨਾ ਹੀ ਉਹੀ ਕੋਸਟ ਹੁੰਦੀ ਆ। ਜਿਹੜੇ ਆਪਣਾ RO ਦਾ ਕੰਮ ਕਰਦੇ ਆ ਕਾਰੀਗਰ ਆ, ਉਹਨਾਂ ਕੋਲ ਇਹ ਹੁੰਦਾ।
ਹਾਂਜੀ ਹਾਂਜੀ।
ਇਹ ਆਪਾਂ ਚੈੱਕ ਕਰਾਉਂਦੇ ਨਹੀਂ। ਜਿਹੜਾ ਆਪਾਂ RO ਦਾ ਪਾਣੀ ਪੀਂਦੇ ਆ ਨਾ ਘਰਾਂ 'ਚ, ਆਪਾਂ TDS ਨਹੀਂ ਚੈੱਕ ਕਰਾਉਂਦੇ, ਆਪਾਂ ਸਾਲ ਸਾਲ 6-6 ਮਹੀਨੇ ਜਿਹੜਾ ਨਹੀਂ ਕਰਾਉਂਦੇ, ਹਨਾ।
ਹਾਂਜੀ ਹਾਂਜੀ।
ਨਾ ਤਾਂ ਘੱਟ TDS ਵਾਲਾ ਪਾਣੀ ਸਿਹਤ ਲਈ ਠੀਕ ਆ।
ਹਾਂਜੀ
150 ਘੱਟੋ ਘੱਟ 150 200 ਜਿਹੜਾ TDS ਵਾਲਾ ਪਾਣੀ ਪੀਣਾ ਚਾਹੀਦਾ।
ਠੀਕ ਹੈ ਜੀ।
ਇਦੂ ਘੱਟ ਨਹੀਂ।
ਹੂੰ ਹੂੰ ਹੂੰ
ਠੀਕ ਹੈ ਨਾ? ਤੇ 500 ਤੇ ਵੱਧ ਨਾ ਹੋਵੇ। ਇਹ ਪਾਣੀ ਜਿਹੜਾ ਇੰਨਾ ਕੁ ਤਾਂ ਹੈਗਾ ਸਿਹਤ ਲਈ ਠੀਕ ਆ।
ਠੀਕ ਹੈ। ਹੂੰ ਹੂੰ
ਜੇ TDS ਵੱਧ ਆ ਤਾਂ ਵੀ ਸਿਹਤ ਲਈ ਹਾਨੀਕਾਰਕ ਆ।
ਹੂੰ ਹੂੰ
ਉਹਦੇ 'ਚ ਤੇਜ਼ਾਬੀ ਹੋ ਗਿਆ। ਜੇ ਆਪਣਾ ਘੱਟ ਆ, ਉਹਦੇ ਵਿੱਚ ਮਿਨਰਲ ਜਿਹੜੇ ਗੁੱਡ ਮਿਨਰਲ ਆ, ਕੈਲਸ਼ੀਅਮ, ਮੈਗਨੀਸ਼ੀਅਮ ਵਗੈਰਾ ਹਨਾ, ਉਹ ਘਟ ਗਏ।
ਮੈਂ ਦੇਖਿਆ ਵੀ ਲੋਕ ਨਾ ਹੁਣ ਪਹਿਲਾਂ ਇੱਕਦਮ ਹੀ ਇਕੱਲੇ RO ਤੇ ਹੋ ਗਏ ਸੀਗੇ ਵੀ RO ਪਾਣੀ ਪੀਣਾ। ਹੁਣ ਜਿਹੜੇ ਲੋਕ ਆ ਉਹ RO mix ਕਰਕੇ ਪਾਣੀ ਪੀਂਦੇ ਆ। ਉਹ ਕਹਿੰਦੇ ਸਾਡੇ ਗੋਡਿਆਂ ਦੇ ਵਿੱਚੋਂ ਗਲੀਸ ਕੱਢੀ ਜਾਂਦੇ ਆ, ਸਾਡੇ ਗੋਡੇ ਦੁਖਣ ਲੱਗ ਗਏ।
ਨਹੀਂ, ਵਧੀਆ ਹੈਗਾ।
ਉਹਦਾ ਮਤਲਬ ਵੀ ਉਹ ਜਿਹੜੇ ਜਿਹੜੇ ਗੁੱਡ ਮੈਨਰ ਵਾਲਾ ਉਹ ਨਿਕਲ ਰਹੇ ਆ।
ਹਾਂ, ਗੁੱਡ ਮਿਨਰਲ ਦੇ ਇੱਕ ਤਾਂ ਗੁੱਡ ਮਿਨਰਲ ਜਿਹੜੇ ਨਿਕਲ ਗਏ, ਜਦੋਂ ਆਪਾਂ RO ਨਾਲ RO ਵਾਲਾ ਪਾਣੀ ਪੀਵਾਂਗੇ ਉਹ ਤਾਂ ਨਿਕਲਣਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਨਾ? ਇਸ ਚੀਜ਼ ਦਾ ਖਿਆਲ ਰੱਖੋ ਵੀ 150 ਤੇ 500 ਦੇ ਵਿੱਚ ਵਿੱਚ TDS ਵਾਲਾ ਪਾਣੀ ਪੀਓ।
ਪੀਓ।
ਉਦੋਂ ਬਾਅਦ ਵੀ ਤੁਸੀਂ ਉਹਦਾ ਪੀਐਚ, ਉਹਦੀ ਵੈਲਿਊ ਚੈੱਕ ਕਰੋ ਇਲੈਕਟ੍ਰੋਨਿਕ ਮੀਟਰ ਨਾਲ। ਜੇ 7 ਤੋਂ ਘੱਟ ਆ, ਠੀਕ ਆ ਨਾ?
ਹੂੰ।
ਤੇ ਤੁਸੀਂ ਉਹਨੂੰ ਆਦਾ ਜਿਹੜੇ ਆਪਾਂ ਦੱਸਿਆ ਫਾਰਮੂਲਾ, ਠੀਕ ਆ, ਨਿੰਬੂ ਹੋ ਗਿਆ, ਖੀਰਾ ਹੋ ਗਿਆ, ਤੁਲਸੀ ਹੋ ਗਈ, ਹੈ ਨਾ, ਇਹ ਚੀਜ਼ਾਂ ਪਾ ਕੇ ਤੁਸੀਂ ਰੂਟੀਨ ਦੇ ਵਿੱਚ ਇਹਨੂੰ ਤੁਸੀਂ ਆਦਾ ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਉਵੇਂ ਤਿਆਰ ਇਹਨੂੰ ਕਰ ਲਓ, ਇਹ ਪਾਣੀ ਪੀਓ ਸਗੋਂ, ਠੀਕ ਆ। ਜੇ ਤੁਸੀਂ ਬਹੁਤਾ ਨਹੀਂ ਕਰ ਸਕਦੇ, ਨਿੰਬੂ ਵਾਲਾ ਪਾਣੀ ਜਿਹੜਾ ਤੁਸੀਂ ਆਦਾ ਪੀ ਲਓ ਪਹਿਲਾਂ ਜੋ, ਠੀਕ ਆ ਨਾ?
ਠੀਕ ਹੈ ਜੀ।
ਇਹ ਚੀਜ਼ਾਂ ਜ਼ਰੂਰੀ ਆ। ਜੇ ਆਪਾਂ ਜਿਹੜਾ ਤੁਹਾਡਾ, ਜੇ ਤੁਹਾਡਾ ਪਾਣੀ ਜਿਹੜਾ ਸਹੀ ਨਹੀਂ ਹੈਗਾ ਜਾਂ ਤੁਸੀਂ ਫਾਸਟ ਫੂਡ ਖਾਂਦੇ ਆ, ਇਹ ਤੁਹਾਡੀਆਂ ਆਦਤਾਂ ਜਿਹੜੀਆਂ ਹੈਗੀਆਂ ਹਨਾ।
ਇੱਕ ਤਾਂ ਫਾਸਟ ਫੂਡ ਹੋ ਗਿਆ।
ਹਾਂ।
ਜਿਹੜਾ ਜਾਣੀ ਕਿ ਜਿੱਦਾਂ ਹੁਣ ਫਾਸਟ ਫੂਡ ਦਾ ਬਹੁਤ ਹੋੜ ਆਈ ਵੀ ਹੈ।
ਹਾਂ, ਬਹੁਤ ਹੋੜ ਆਈ ਹੈ।
ਕਿਤੇ ਟਰਾਲੀਆਂ 'ਤੇ ਵਿਕੀ ਜਾਂਦਾ, ਕੋਈ ਰੇਹੜੀਆਂ 'ਤੇ ਵੇਚੀ ਜਾਂਦਾ।
ਜੇ ਨਹੀਂ ਸਰਦਾ, ਕਿਤੇ ਨਾ ਕਿਤੇ ਤੁਸੀਂ ਬਾਹਰ ਅੰਦਰ ਗਏ ਆ, ਤੁਹਾਡਾ ਨਹੀਂ ਹੁਣ ਸਰਦਾ, ਕਿਤੇ ਖਾ ਲਿਆ, ਚੱਲ ਜੂ।
ਹਾਂਜੀ ਹਾਂਜੀ। ਹਾਂਜੀ।
ਜੇ ਤੁਸੀਂ ਰੂਟੀਨ ਬਣਾ ਲਓਗੇ, ਸਮਝ ਲਓ ਵੀ ਤੁਸੀਂ ਜਿਹੜੀਆਂ ਬਿਮਾਰੀਆਂ, ਨਾਮੁਰਾਦ ਬਿਮਾਰੀਆਂ ਦੀ ਨੂੰ ਤੁਸੀਂ ਸੱਦਾ ਪੱਤਰ ਦੇ ਰਹੇ ਹੋ।
ਹੂੰ ਹੂੰ ਹੂੰ।
ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਠੀਕ ਆ ਨਾ?
ਹਾਂਜੀ ਹਾਂਜੀ।
ਤੇ ਇੱਕ ਜਿਹੜੀਆਂ ਆਪਾਂ ਹੁਣ ਕਹਿ ਦਿੰਦੇ ਹਾਂ ਡੱਬਾ ਬੰਦ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹਨਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਹੂੰ।
ਜਿੰਨੀਆਂ ਆਪਾਂ ਨੂੰ ਕੁਦਰਤੀ ਚੀਜ਼ਾਂ ਨੇ ਨਾ, ਫਾਸਟ ਫੂਡ ਜਿਹੜੀਆਂ ਆਪਾਂ ਫਲ ਆ, ਸਬਜ਼ੀਆਂ ਕੁਦਰਤੀ ਆ, ਸੀਜ਼ਨਲ ਆ,
ਜਿਵੇਂ ਬ੍ਰੈਡ ਹੋ ਗਏ। ਹਾਂਜੀ ਹਾਂਜੀ। ਹੂੰ। ਹਾਂਜੀ।
ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਆ। ਸੀਜ਼ਨਲ ਦਾ ਵੀ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਜੇ ਆਪਾਂ ਨੂੰ ਕੋਈ ਕੁਦਰਤੀ ਮਿਲ ਜਾਣ ਸਬਜ਼ੀਆਂ ਜਿਨ੍ਹਾਂ 'ਤੇ ਸਪਰੇਆਂ ਵਗੈਰਾ ਨਾ ਹੋਣ।
ਹੂੰ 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 ਹੂੰ।
ਹੁਣ ਕੀ ਹੁੰਦਾ ਵੀ ਬੰਦਾ ਭੱਜੇ ਤਾਂ ਕਿੱਥੇ ਭੱਜੇ, ਹੈ ਨਾ?
ਹਾਂਜੀ ਹਾਂਜੀ।
ਵੀ ਆਦਾ ਗੜਬੜੀ ਇੰਨੀ ਹੋਈ ਪਈ ਆ, ਪਰ ਫਿਰ ਵੀ ਆਪਾਂ ਨੂੰ ਜਿੰਨਾ ਆਪਾਂ ਪਰਹੇਜ਼ ਰੱਖ ਲਾਂਗੇ, ਉਨੇ ਆਪਾਂ ਇਸ ਚੀਜ਼ ਦਾ ਬਚਾਅ।
ਹੂੰ। ਜਿੰਨੀ ਕੁਰਤੀ ਚੀਜ਼ ਹੈ, ਇੱਕ ਤਾਂ ਰੁੱਤ ਵਾਲੀ ਚੀਜ਼ ਹੋ ਗਈ, ਇੱਕ ਤਾਂ ਰੁੱਤ ਵਾਲੀ ਚੀਜ਼ ਹੋ ਗਈ ਵੀ ਹੁਣ ਗੋਭੀ ਆਮ ਹੈ, ਹੁਣ ਗੋਭੀ 'ਤੇ ਘੱਟ ਮਿਹਨਤ ਕੀਤੀ ਆ, ਪਰ ਗੋਭੀ ਤਿਆਰ ਆ।
ਹਾਂਜੀ। ਹੂੰ ਹੂੰ। ਹਾਂ ਹਾਂ
ਜਦੋਂ ਗੋਭੀ ਨਹੀਂ ਆਈ ਸੀਗੀ, ਉਦੋਂ ਗੋਭੀ 'ਤੇ ਫੁੱਲ ਮਿਹਨਤ ਕਰਨੀ ਪਈ, ਮਤਲਬ ਰੇਹਾਂ ਸਪਰੇਆਂ ਤੇ ਰਟਣ ਪਟਣ ਉਹ 'ਤੇ ਛਿੜਕਣਾ ਪਿਆ।
ਹਾਂ ਹਾਂ।
ਤਾਂ ਉਦੋਂ ਵੀ ਬੰਦੇ ਉਦੋਂ ਗੋਭੀ ਵੱਧ ਖਾਂਦੇ ਆ, ਜਦੋਂ ਹੈ ਹੀ ਨਹੀਂ ਸੀਗੀ ਉਹ।
ਹਾਂ ਹਾਂ
ਹੁਣ ਜਦ ਕਿ ਹੈਗੀ ਆ, ਹੁਣ ਉਹ 'ਤੇ ਘੱਟ ਇਹ ਚੀਜ਼ ਦੀ ਵਰਤੋਂ ਆ ਅਤੇ ਹੁਣ ਉਹ ਆਮ ਵਿਕਦੀ ਆ, ਹੁਣ ਲੋਕ ਉਹਨੂੰ ਪਸੰਦ ਨਹੀਂ ਕਰਦੇ ਗੇ। ਐਵੇਂ ਹੀ ਕੁਰਤੇ ਜਿਹੜੇ ਫਲ ਹੁੰਦੇ ਆ, ਉਹ ਸਟੋਰ ਕਰਕੇ ਰੱਖੇ ਜਾਂਦੇ, ਉਹਨਾਂ ਨੂੰ ਦਵਾਈਆਂ ਵਗੈਰਾ ਲਾਈਆਂ ਜਾਂਦੀਆਂ, ਉਹ ਵੀ ਸਿਹਤ ਲਈ ਹਾਨੀਕਾਰਕ ਹੈ।
ਹਾਂ। ਜਿਹੜੇ ਮਹਿੰਗੇ ਆ, ਮਹਿੰਗਾ ਕਦੋਂ ਹੁੰਦਾ ਫਲ ਸਬਜ਼ੀਆਂ ਕਦੋਂ ਮਹਿੰਗੀਆਂ ਹੁੰਦੀਆਂ?
ਹਾਂਜੀ। ਹਾਂਜੀ ਹਾਂਜੀ।
ਜਾਂ ਤਾਂ ਜਦੋਂ ਬਰਸਾਤਾਂ ਵੇਲੇ ਝਾੜ ਕਿਤੇ ਘੱਟ ਜਾਂਦਾ, ਹੈ ਨਾ, ਜਾਂ ਜਦੋਂ ਆਦਾ ਸ਼ੁਰੂ ਹੁੰਦਾ, ਜਦੋਂ ਫਲ ਲੱਗਣਾ ਜਿਹੜਾ ਸ਼ੁਰੂ ਹੁੰਦਾ ਸਬਜ਼ੀਆਂ, ਉਦੋਂ ਮਹਿੰਗੀਆਂ ਹੁੰਦੀਆਂ, ਉਹਦੇ 'ਤੇ ਸਪਰੇਆਂ ਵੀ ਵੱਧ ਹੁੰਦੀਆਂ।
ਹੂੰ। ਹਾਂਜੀ। ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਜਦੋਂ ਉਸ ਚੀਜ਼ ਦੀ ਮਾਰਕੀਟ ਦੇ ਵਿੱਚ ਚੀਜ਼ ਵੱਧ ਜਾਂਦੀ, ਸਸਤੀ ਹੋ ਜਾਂਦੀ ਆ, ਉਹਦੇ 'ਤੇ ਸਪਰੇਆਂ ਵੀ ਘੱਟ ਜਾਂਦੀਆਂ।
ਹੂੰ
ਉਦੋਂ ਆਪਾਂ ਕਹਿੰਦੇ ਯਾਰ ਸਸਤੀ, ਉਹਦੀ ਆਪਾਂ ਫਿਰ ਉਹਦੀ ਕਦਰ ਨਹੀਂ ਕਰਦੇ। ਅਤੇ ਸਗੋਂ ਮਹਿੰਗੀ ਚੀਜ਼ ਜਿਹੜੀ ਆ, ਸਮਝ ਲਓ ਵੀ ਉਹਦੇ 'ਚ ਵੱਧ ਸਪਰੇਆਂ ਵਾਲੀ ਚੀਜ਼ ਹੋਊਗੀ, ਘੱਟ ਵਾਲੀ ਨਹੀਂ ਹੋਊਗੀ।
ਹੂੰ। ਹਾਂਜੀ ਹਾਂਜੀ।
ਜਾਂ ਜਿਹੜੀਆਂ ਸਟੋਰ ਕੀਤੀਆਂ ਹੁੰਦੀਆਂ,
ਸਟੋਰ।
ਜਿਹੜੀਆਂ ਸਟੋਰ ਕਰੀਆਂ ਚੀਜ਼ਾਂ ਆਉਂਦੀਆਂ ਨਾ, ਉਹ ਜਿਹੜਾ ਹੈ ਉਹਦੇ ਵਿੱਚ ਵੀ ਕੀਟਨਾਸ਼ਕ ਸਪਰੇਅ ਤਾਂ ਕਰੀ ਹੁੰਦੀ ਆ ਨਾ, ਸਟੋਰ 'ਚ ਕਰਦੇ ਹੀ ਆ, ਉਹ ਹੁੰਦੀਆਂ, ਉਹ ਮਹਿੰਗੀ ਹੁੰਦੀ ਆ।
ਹੂੰ ਹੂੰ ਹਾਂਜੀ ਹਾਂਜੀ। ਹੂੰ।
ਸਗੋਂ ਆਪਾਂ ਮਹਿੰਗੀ ਚੀਜ਼ ਜਿਹੜੀ ਖਰੀਦ ਕੇ ਆਪਾਂ ਕਈ ਜਿਹੜੇ ਬੰਦੇ ਪੈਸੇ ਵਾਲੇ ਵਾਲੇ ਕਹਿੰਦੇ ਯਾਰ ਵਧੀਆ ਚੀਜ਼ ਹੈ, ਮਹਿੰਗੀ ਚੀਜ਼ ਨੂੰ ਵਧੀਆ ਕਹਿੰਦੇ ਆ, ਜਦ ਕਿ ਉਹਦੀ ਗਰੰਟੀ ਨਹੀਂ ਹੈਗੀ।
ਹਾਂ ਹਾਂ। ਹੂੰ। ਹਾਂ।
ਇਹ ਚੀਜ਼ ਹੈ।
ਤੇ ਇਹਦੇ ਇਲਾਵਾ ਭਾਣਾ ਸਾਹਿਬ, ਇਹਦਾ ਪਤਾ ਕਿਵੇਂ ਲੱਗਦਾ ਵੀ ਆਪਾਂ ਨੂੰ ਇਹ ਸ਼ੁਰੂਆਤ ਹੋ ਗਈ ਆ?
ਇਹ ਕੈਂਸਰ ਦੀ?
ਹਾਂ।
ਕੈਂਸਰ ਦੀ ਦੇਖੋ ਪਤਾ ਕੀ ਹੈਗਾ ਵੀ ਲੱਛਣ, ਚਾਰ ਪੰਜ ਲੱਛਣ ਜਿਹੜੇ ਆਮ ਆਪਾਂ ਨੋਟ ਕਰ ਸਕਦੇ ਹਾਂ।
ਹੂੰ ਹੂੰ।
ਕਈ ਵਾਰ ਆਪਣਾ ਵਜਨ ਜਿਹੜਾ ਨਾ ਆਪਾਂ ਘਟਾਉਂਦੇ ਨਹੀਂ, ਫਿਰ ਵੀ ਵਜਨ ਘਟਣਾ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਜਾਂ ਜਿਹੜਾ ਬੁਖਾਰ ਆ, ਲਗਾਤਾਰ ਬੁਖਾਰ, ਥਕਾਵਟ ਜਿਹੜੀ ਆਪਾਂ ਆਰਾਮ ਕਰਨ ਦੇ ਬਾਵਜੂਦ ਵੀ ਥਕਾਵਟ ਆਉਣਾ, ਚਮੜੀ ਦੇ ਲੱਛਣ ਚੇਂਜ ਹੋਣੇ, ਕਾਲਾ ਰੰਗ ਹੋਣਾ, ਪੀਲੀਆ ਹੋ ਜਾਣਾ,
ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਦਸਤਾਂ ਜਾਂ ਲੂਜ ਮੋਸ਼ਨ ਜਾਂ ਕਬਜ਼
ਹੂੰ ਹੂੰ।
ਵਾਰ-ਵਾਰ ਲੱਗਣੀ, ਇੱਦਾਂ ਦੇ ਲੱਛਣ ਹੁੰਦੇ ਇਹਨਾਂ ਚੀਜ਼ਾਂ ਦੇ।
ਠੀਕ ਹੈ ਜੀ।
ਅਤੇ ਇਹ ਸਮਝ ਲਓ ਵੀ ਇਹ ਪਹਿਲੀ ਸਟੇਜ ਹੁੰਦੀ ਹੈ। ਜੇ ਆਪਾਂ ਥੋੜ੍ਹੀ ਜਿਹੀ ਇਸ ਚੀਜ਼ ਦੀ ਟਾਈਮ ਪਾ ਲਈਏ ਤਾਂ ਫਿਰ ਇਹ ਕੰਮ ਵਿਗੜ ਜਾਂਦਾ। ਇਹ ਚੀਜ਼ ਵੀ ਆਪਾਂ ਨੂੰ ਜਿਹੜਾ ਇੱਕ ਅਵੇਅਰਨੈਸ ਹੋਣੀ ਚਾਹੀਦੀ ਆ ਅਤੇ ਤੁਰੰਤ ਆਪਾਂ ਨੂੰ ਜੇ ਕੋਈ ਇੱਦਾਂ ਦੇ ਲੱਛਣ ਹੈ, ਜ਼ਰੂਰੀ ਨਹੀਂ ਹੁੰਦਾ ਵੀ ਇਹ ਬਿਮਾਰੀ ਹੋਵੇ, ਪਰ ਇਹ ਹੁੰਦਾ ਵੀ ਇਹਦਾ ਡਾਕਟਰ ਨਾਲ ਸਲਾਹ ਕਰਨੀ ਚਾਹੀਦੀ ਹੈ ਜੀ।
ਹੂੰ। ਹਾਂਜੀ ਹਾਂਜੀ। ਇਹਦੀਆਂ ਸਟੇਜਾਂ ਦੇ ਵਿੱਚ ਜੇ ਪਹਿਲੀਆਂ ਦੂਜੀਆਂ ਸਟੇਜਾਂ ਦੇ ਵਿੱਚ ਫੜਿਆ ਜਾਵੇ ਤਾਂ ਸੌਖਾ ਹੋ ਜਾਂਦਾ ਕੰਮ, ਅਤੇ ਨਹੀਂ ਇਹ ਬਹੁਤ ਔਖਾ ਕਰਦਾ।
ਹਾਂ ਹਾਂ ਹਾਂ, ਬਹੁਤ ਔਖਾ ਹੈਗਾ।
ਹੂੰ। ਇਹਦੇ ਇਲਾਵਾ ਆਪਾਂ ਪਾਣੀ 'ਤੇ ਫਿਰ ਜਾਂਦੇ ਵੀ ਪਾਣੀ ਹੁਣ ਆਪਾਂ ਕਹਿੰਦੇ ਵੀ ਜਿਹੜਾ ਧਰਤੀ ਦੇ ਹੇਠੋਂ ਨਿਕਲ ਰਿਹਾ ਉਹ ਤੇਜ਼ਾਬੀ ਹੈ, ਅਤੇ ਆਪਾਂ ਨੂੰ ਇੱਥੇ ਆਪਦੇ ਏਰੀਏ ਦੇ ਵਿੱਚ ਹੀ ਮੰਨ ਲਓ ਆਪਾਂ ਨੂੰ ਪਾਣੀ ਪੀਣ ਨੂੰ ਮਿਲਦਾ ਵੀ ਆਪਾਂ ਸਿੱਧਾ ਡਾਇਰੈਕਟ ਟੂਟੀ ਤੋਂ ਪਾਣੀ ਪੀਂਦੇ ਹਾਂ ਜਾਂ ਮੋਟਰ ਤੋਂ ਪਾਣੀ ਪੀਂਦੇ ਹਾਂ, ਉਹਨਾਂ ਵਿੱਚ ਆਪਾਂ ਕਿਹੜੇ ਇਲਾਕੇ ਦੇ ਵਿੱਚ ਵਧੀਆ ਢੰਗ ਨਾਲ ਉਹ ਪਾਣੀ ਆਪਾਂ ਪੀ ਸਕਦੇ ਹਾਂ ਪਰ ਜਿੱਥੇ ਦੀ।
ਹਾਂ ਹਾਂ। ਹੁਣ ਆਪਾਂ ਜਿਵੇਂ ਮਾਲਵਾ, ਆਪਾਂ ਮਾਲਵਾ ਬੈਲਟ 'ਚ ਹੀ ਬੈਠੇ ਹਾਂ, ਹੈ ਨਾ?
ਹਾਂਜੀ ਹਾਂਜੀ।
ਆਪਾਂ ਆਪਦੇ ਮਾਲਵੇ ਬੈਲਟ ਦੀ ਗੱਲ ਕਰੀਏ, ਆਪਣਾ ਨਾ ਤਾਂ ਜਿਹੜਾ ਜ਼ਮੀਨ ਵਾਲਾ ਪਾਣੀ ਜਿਹੜਾ ਉਹ ਪੀਣ ਯੋਗ ਆ, ਕੀਟਨਾਸ਼ਕ ਆ, ਜਿਹੜੀਆਂ ਆਪਾਂ ਖੇਤੀਬਾੜੀ ਕਰਦੇ ਹਾਂ ਉਹਦੇ 'ਚ ਸਪਰੇਆਂ ਕਰਦੇ ਹਾਂ, ਪਾਣੀ ਦੇ ਰਾਹੀਂ ਉਹ ਥੱਲੇ ਜਾਂਦਾ।
ਹੂੰ। ਹਾਂਜੀ ਹਾਂਜੀ। ਹੂੰ।
ਜਿੱਥੇ ਆਪਾਂ ਖੇਤੀਬਾੜੀ ਕਰਦੇ ਹਾਂ ਉੱਥੇ ਗਰਾਊਂਡ ਵਾਟਰ ਜਿਹੜਾ ਉਹ ਪੀਣ ਯੋਗ ਨਹੀਂ ਰਿਹਾ, ਖਤਮ ਹੋ ਗਈ ਗੱਲ।
ਹਾਂਜੀ ਹਾਂਜੀ। ਹੂੰ
ਆਹ ਆਪਣੀਆਂ ਜਿਹੜੀਆਂ ਨਹਿਰਾਂ ਆਉਂਦੀਆਂ ਮਾਲਵੇ ਦੀਆਂ, ਦੋ ਇਹ ਆਉਂਦੀਆਂ, ਉਧਰ ਫਿਰੋਜ਼ਪੁਰ ਜਾਂਦੀਆਂ।
ਹੂੰ। ਹਾਂਜੀ ਹਾਂਜੀ। ਹੂੰ
ਇਹ ਜਿੰਨੀਆਂ ਨਹਿਰਾਂ ਹਰੀਕੇ ਪੱਤਣ ਤੋਂ ਨਿਕਲਦੀਆਂ, ਇਹਦੇ 'ਚ ਜਿੰਨੇ ਆਪਣਾ ਲੁਧਿਆਣਾ, ਜਲੰਧਰ, ਲੁਧਿਆਣੇ ਤੋਂ ਲੈ ਕੇ ਜਲੰਧਰ ਤੱਕ ਜਿੰਨੀ ਫੈਕਟਰੀਆਂ, ਸਾਰਿਆਂ ਦਾ ਜਿਹੜੇ ਵੇਸਟ ਇਹਦੇ ਵਿੱਚ ਆ, ਸੀਵਰੇਜ ਦਾ ਵੀ ਤੇ ਆਪਣਾ ਇਹ ਸਾਰੇ ਲੋਕ ਜਾਣਦੇ, ਆਪਾਂ ਸਾਰੇ ਜਾਣਦੇ ਹਾਂ।
ਹੂੰ। ਹਾਂਜੀ। ਹੂੰ। ਹਾਂਜੀ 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 ਹਾਂਜੀ।
ਤੇ ਫੈਕਟਰੀਆਂ ਦਾ ਵੀ।
ਹੂੰ।
ਇੱਥੋਂ ਤੱਕ ਸਾਇਨਾਈਡ ਜਿਹੜਾ ਲੈਦਰ ਨੂੰ ਸਾਫ਼ ਕਰਨ ਲਈ ਸਾਇਨਾਈਡ ਵਰਤਿਆ ਜਾਂਦਾ।
ਹੂੰ।
ਸਾਇਨਾਈਡ ਦੇ ਵੇਸਟ ਵੀ ਇਹਦੇ ਵਿੱਚ ਹੈਗੇ ਆ।
ਹਾਂਜੀ।
ਲੈਡ ਆ, ਕੈਡਮੀਅਮ ਆ, ਸੋਡੀਅਮ ਆ, ਇਹ ਬੈਡ ਮਿਨਰਲ ਨੇ, ਇਹਦੇ ਵਿੱਚ ਨੇ।
ਹੂੰ। ਹਾਂਜੀ ਹਾਂਜੀ।
ਆਪਾਂ ਕੀ ਕਹਿੰਦੇ ਆ ਵੀ ਪਾਣੀ ਪੀਣ ਨੂੰ ਮਿੱਠਾ ਹੋਵੇ, ਉਹਨੂੰ ਆਪਾਂ ਕਹਿੰਦੇ ਜੀ ਪੀਣ ਯੋਗ ਆ।
ਹਾਂਜੀ।
ਇਹਨਾਂ ਨਹਿਰਾਂ ਦਾ ਪਾਣੀ ਵੀ ਪੀਣ ਯੋਗ ਨਹੀਂ ਹੈਗਾ। ਜਿੱਥੇ ਆਪਾਂ ਖੇਤੀਬਾੜੀ ਕਰਦੇ ਹਾਂ, ਉਹ ਜ਼ਮੀਨ ਦਾ ਪਾਣੀ ਵੀ ਪੀਣ ਯੋਗ ਨਹੀਂ ਹੈਗਾ।
ਹੂੰ। ਹੂੰ।
ਹੁਣ ਫਿਰ ਬਚਿਆ ਕਿਹੜਾ ਪੀਣ ਯੋਗ ਪਾਣੀ? ਸਵਾਲ ਇਹੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਪੀਣ ਯੋਗ ਜਿਹੜਾ ਪਾਣੀ ਆ, ਉਹ ਜਿੱਥੇ ਆਬਾਦੀ ਆ, ਜਿੱਥੇ ਇੰਡਸਟਰੀ ਹੈ ਨਹੀਂ। ਮੰਨ ਲਓ ਜਿਵੇਂ ਹੁਣ ਲੁਧਿਆਣਾ ਸ਼ਹਿਰ ਆ, ਉੱਥੇ ਇੰਡਸਟਰੀ ਆ ਬਹੁਤ, ਮੰਨ ਲਓ ਕਿ ਕੈਮੀਕਲ ਵਾਲੀ ਇੰਡਸਟਰੀ ਬਹੁਤ ਵੱਡੇ ਪੱਧਰ 'ਤੇ ਆ।
ਹਾਂਜੀ ਹਾਂਜੀ। ਹੂੰ।
ਉੱਥੇ ਪੂਰੇ ਸ਼ਹਿਰ ਦਾ ਜਿਹੜਾ ਗਰਾਊਂਡ ਵਾਟਰ ਉਹ ਸਾਰਾ ਪੋਲੂਟ ਆ, ਜਿੱਥੇ ਆਬਾਦੀ ਵੀ ਆ।
ਠੀਕ ਹੈ ਜੀ। ਹੂੰ। ਹੂੰ।
ਕਿਉਂ? ਗਰਾਊਂਡ ਵਾਟਰ ਮੂਵ ਕਰਦਾ, ਸਾਰਾ ਮਿਕਸ ਆ ਉੱਥੇ।
ਹਾਂਜੀ ਹਾਂਜੀ।
500-600 ਫੁੱਟ ਤੱਕ ਪਾਣੀ ਉਹ ਸਾਰਾ ਪੋਲੂਟ ਆ। ਹੁਣ ਜਿਵੇਂ ਆਪਾਂ ਇੱਥੇ ਬਰਗਾੜੀ ਬੈਠੇ ਆ, ਇਹ ਵੱਡਾ ਪਿੰਡ ਆ।
ਹੂੰ।
ਜਿਹੜੀ ਖੇਤੀਬਾੜੀ ਵਾਲੀ ਜਿਹੜੀ ਜਗ੍ਹਾ ਹੈਗੀ, ਜ਼ਮੀਨ ਆ, ਉਹ ਤਾਂ ਹਟ ਕੇ ਜਿਹੜਾ ਆਬਾਦੀ ਵਾਲਾ ਏਰੀਆ, ਇੱਥੇ ਦਾ ਖੇਤੀਬਾੜੀ ਜਿਹੜੀ ਜਦੋਂ ਦਾ ਪਿੰਡ ਵਸਿਆ
ਹਾਂਜੀ। ਹੂੰ। ਹਾਂਜੀ ਹਾਂਜੀ।
ਉਦੋਂ ਦੀ ਇੱਥੇ ਕੋਈ ਪੈਸਟੀਸਾਈਡ ਨਹੀਂ ਇੱਥੇ ਜ਼ਮੀਨ ਥੱਲੇ ਜਾਂਦਾ, ਹਨਾ।
ਹਾਂਜੀ ਹਾਂਜੀ।
ਇਹਦਾ ਮਤਲਬ ਵੀ ਜਿੱਥੇ ਆਬਾਦੀ ਆ, ਜਿੱਥੇ ਇੰਡਸਟਰੀ ਨਹੀਂ ਹੈਗੀ, ਇੰਡਸਟਰੀ ਦਾ ਵੇਸਟ ਜ਼ਮੀਨ 'ਚ ਨਹੀਂ ਜਾਂਦਾ, ਉੱਥੇ ਪਾਣੀ ਜਿਹੜਾ ਗਰਾਊਂਡ ਦਾ ਸ਼ੋਰੇ ਨੂੰ ਛੱਡ ਕੇ ਪੀਣ ਯੋਗ ਹੈ।
ਹੂੰ ਹੂੰ। ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ।
ਬਸ ਜਿਹੜਾ ਆਬਾਦੀ ਵਾਲਾ ਏਰੀਆ, ਇੰਡਸਟਰੀ ਤੋਂ ਬਗੈਰ, ਇਹ ਪਾਣੀ ਜਿਹੜਾ ਪੀਣ ਯੋਗ ਆ।
ਠੀਕ ਹੈ ਜੀ। ਹੂੰ।
ਉੱਥੇ ਕੀ ਹੁੰਦਾ ਹੈ ਵੀ ਆਪਾਂ ਵਾਟਰ ਵਰਕਸ ਦਾ ਪਾਣੀ ਮਿੱਠਾ ਕਰਕੇ ਪੀਂਦੇ ਹਾਂ, ਉਹਦੀ ਜਗ੍ਹਾ ਜਿਹੜਾ ਗਰਾਊਂਡ ਵਾਟਰ ਆ, ਗਰਾਊਂਡ ਵਾਟਰ 'ਤੇ RO ਲਾ ਕੇ ਪਾਣੀ ਪੀਣਾ ਚਾਹੀਦਾ ਜਿੱਥੇ ਆਪਣਾ ਇੰਡਸਟਰੀ ਏਰੀਆ ਨਹੀਂ ਹੈਗਾ।
ਹੂੰ। ਠੀਕ ਹੈ। ਜਿਹੜੇ ਨਲਕੇ ਆਪਣੇ ਲੱਗੇ ਹੋਏ ਆ ਨਹਿਰਾਂ ਦੇ ਉੱਤੇ, ਲੋਕ ਉੱਥੋਂ ਬਹੁਤ ਜ਼ਿਆਦਾ ਪਾਣੀ ਵਰਤਦੇ ਆ।
ਹਾਂਜੀ। ਉਹਦੇ ਵਿੱਚ ਵੀ ਨਹਿਰਾਂ ਦਾ ਪਾਣੀ ਮਿਕਸ ਆ ਜੀ, 70-80% ਨਹਿਰਾਂ ਦਾ, 10-20% ਗਰਾਊਂਡ ਦਾ।
ਹੂੰ ਹੂੰ।
ਉਹ ਤਾਂ ਜਿਵੇਂ ਜਾਂ ਨਹਿਰਾਂ ਦਾ ਪਾਣੀ ਪੀ ਲਿਆ ਹੋਵੇ, ਉਹ ਲੋਕੀ ਇੱਕ ਉਹਦੇ 'ਚ ਕੀ ਦੋ ਗੱਲਾਂ ਹੁੰਦੀਆਂ, ਇੱਕ ਤਾਂ ਕਹਿਣਗੇ ਜੀ ਮਿੱਠਾ ਪਾਣੀ, ਤੀਜਾ ਕਹਿਣਗੇ ਜੀ ਠੰਡਾ।
ਹਾਂਜੀ ਹਾਂਜੀ ਹਾਂਜੀ। ਹਾਂ।
ਇਹ ਤਾਂ ਕੋਈ ਗੁਣ ਨਹੀਂ ਹੁੰਦਾ।
ਹੂੰ ਹੂੰ ਹੂੰ।
ਕੇਰਾਂ ਅਸੀਂ ਸੀਚੇਵਾਲ ਸਾਹਿਬ ਨੇ ਇੱਥੋਂ ਫਰੀਦਕੋਟ ਤੋਂ ਅਸੀਂ ਉੱਥੇ ਗੰਗਾ ਨਗਰ ਤੱਕ ਗਏ,
ਹਾਂਜੀ ਹਾਂਜੀ।
ਪਿੰਡਾਂ ਦੇ ਵਿੱਚ ਜਿਹੜਾ ਮਾਰਚ ਕੱਢਿਆ ਪਿੰਡਾਂ ਦੇ ਵਿੱਚ।
ਹੂੰ ਹੂੰ।
ਇਹਨਾਂ ਕੋਲ ਇੱਕ ਇਲੈਕਟ੍ਰੋਨਿਕ ਯੰਤਰ ਸੀਗਾ ਅਤੇ ਉੱਥੇ ਅਸੀਂ ਜਿਹੜੇ ਪਿੰਡ ਜਾਂਦੇ ਸੀ ਨਾ, ਉੱਥੇ ਪਾਣੀ ਦੋ ਗਲਾਸ ਮੰਗਵਾ ਲੈਂਦੇ ਸੀ ਗਰਾਊਂਡ ਵਾਟਰ ਦਾ ਅਤੇ ਇੱਕ ਜਿਹੜਾ ਇਹਦਾ ਵਾਟਰ ਬਾਕਸ ਵਾਲਾ ਨਹਿਰ ਦਾ, ਉਹਦੇ ਵਿੱਚ ਉਹ ਰੋਡ ਦੋਵਾਂ ਦੇ ਵਿੱਚ ਹੀ ਰੋਡ ਲਾ ਦਿੰਦੇ ਸੀਗੇ।
ਠੀਕ ਹੈ। ਹੂੰ ਹੂੰ। ਠੀਕ ਹੈ। ਹੂੰ।
ਜਿਹੜਾ ਤਾਂ ਨਹਿਰ ਦਾ ਪਾਣੀ ਸੀਗਾ ਉਹ ਕਾਲਾ ਸ਼ਾਹ ਹੋ ਜਾਂਦਾ ਸੀ,
ਹਾਂ।
ਠੀਕ ਹੈ ਜੀ।
ਗਰਾਊਂਡ ਵਾਟਰ ਵਾਲਾ ਘੱਟ ਹੁੰਦਾ ਸੀ, ਕਿਉਂ ਗਰਾਊਂਡ ਵਾਟਰ ਦੇ ਵਿੱਚ ਵੀ ਆਪਣੇ ਜਿਹੜੇ ਸੀਵਰੇਜ ਦੇ ਵੇਸਟ ਤਾਂ ਹੁੰਦੇ ਹੀ ਆ ਨਾ।
ਹਾਂਜੀ ਹਾਂਜੀ।
ਤੇ ਥੋੜ੍ਹਾ ਮੋਟਾ ਜਿੱਥੇ ਆਬਾਦੀ ਉੱਥੇ ਪੈਸਟੀਸਾਈਡ, ਮੰਨ ਲਓ ਹੁਣ ਆਪਾਂ ਇੱਥੇ ਬੈਠੇ ਹਾਂ ਆਬਾਦੀ ਏਰੀਆ 'ਚ, ਇਹਦੇ 'ਚ ਵੱਧ ਤੋਂ ਵੱਧ ਜੇ ਕੋਈ ਪੈਸਟੀਸਾਈਡ ਥੱਲੇ ਗਰਾਊਂਡ ਵਾਟਰ 'ਚ ਮਿਕਸ ਹੋਊਗਾ ਵੀ 10% ਹੋਊਗਾ, 20% ਹੋਊਗਾ, 80% ਨਹੀਂ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਗਰਾਊਂਡ ਵਾਟਰ ਦੇ ਵਿੱਚ ਪਾਣੀ ਉਹ ਕਾਲਾ ਘੱਟ ਹੁੰਦਾ ਸੀ, ਨਹਿਰ ਦਾ ਪਾਣੀ ਕਾਲਾ ਜ਼ਿਆਦਾ ਹੁੰਦਾ ਸੀ।
ਹੂੰ।
ਉਹ ਲੋਕੀ ਸਵਾਲ ਕਹਿੰਦੇ ਜੀ ਇਹ ਗਲਾਸ ਕਿਤੇ ਉਲਟ ਪੁਲਟ ਤਾਂ ਨਹੀਂ ਹੋ ਗਏ?
ਹੂੰ।
ਲੋਕਾਂ ਦੇ ਭਾਅ ਦੀ ਵੀ ਗਰਾਊਂਡ ਵਾਟਰ ਵਾਲਾ ਪਾਣੀ ਜ਼ਿਆਦਾ ਪਲੂਟ ਆ।
ਹਾਂ ਹਾਂ
ਉਹ ਕਹਿੰਦੇ ਨਹੀਂ, ਤੁਸੀਂ ਪਾਣੀ ਨੂੰ ਨਿੱਤਰਿਆ ਦੇਖ ਲੈਣਾ ਸਾਫ਼,
ਹਾਂ।
ਜਿਹੜੇ ਇਹਦੇ ਵਿੱਚ ਸੀਗੇ ਆਪਣਾ ਪੋਲੂਸ਼ਨ ਸੀਗਾ ਉਹ ਘੁਲ ਗਿਆ, ਘੁਲ ਕੇ ਹੁਣ ਤੁਹਾਨੂੰ ਦਿਖਾਈ ਨਹੀਂ ਦਿੰਦਾ ਸੀ।
ਹੂੰ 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 ਹੂੰ
ਉਹ ਅਸੀਂ ਆਹ ਜੰਤਰ ਦੇ ਨਾਲ ਉਹ ਸਾਰਾ ਦਾ ਜਿੰਨੇ ਇਹਦੇ ਵਿੱਚ ਘੁਲਿਆ ਸੀ ਉਹ ਉੱਪਰ ਦਿਖਣ ਲਾਤਾ ਤੁਹਾਨੂੰ।
ਹੂੰ ਹੂੰ। ਹਾਂ।
ਜਿਹੜਾ ਵਾਟਰ ਵਰਕਸ ਦਾ ਪਾਣੀ ਸੀ, ਨਹਿਰ ਵਾਲਾ ਪਾਣੀ ਸੀ ਕਾਲਾ ਛਾ, ਗਰਾਊਂਡ ਵਾਟਰ ਵਾਲਾ ਉਦੋਂ ਘੱਟ,
ਹੂੰ ਹੂੰ ਹੂੰ
80-20 ਦੀ ਰੇਸ਼ੋ ਸੀਗੀ ਪਾਣੀ ਦੀ। ਅਤੇ ਇਹਦੇ ਮਤਲਬ ਇਹ ਚੀਜ਼ ਲੋਕਾਂ ਦੇ ਦਿਮਾਗ ਦੇ ਵਿੱਚੋਂ ਕੱਢਣੀ ਬਹੁਤ ਔਖੀ ਆ ਵੀ ਨਹਿਰਾਂ ਦਾ ਪਾਣੀ ਜਿਹੜਾ ਪੀਣ ਯੋਗ ਆ।
ਹੂੰ। ਠੀਕ ਹੈ ਜੀ।
ਮੇਰੀ ਇੱਥੇ ਫਰੀਦਕੋਟ ਵੀ ਸਾਡੇ ਸਮਾਜ ਸੇਵੀ ਉਹਨਾਂ ਨਾਲ ਵੀ ਇਹ ਗੱਲ 'ਤੇ ਬਹਿਸ ਹੋ ਜਾਂਦੀ ਹੈ। ਉਹ ਬੜਾ ਰੌਲਾ ਪਾਉਂਦੇ ਜੀ ਪੀਣ ਵਾਲਾ ਪਾਣੀ ਜੀ ਕਿੱਥੇ ਜਾਊ ਜੀ ਆਪਣੇ ਜੀ, ਜੇ ਨਹਿਰਾਂ ਪੱਕੀਆਂ ਹੋ ਗਈਆਂ ਜੀ ਕਿੱਥੇ ਜਾਣਗੇ ਲੋਕ, ਕਿੱਥੇ ਜਾਣਗੇ, ਪਾਣੀ ਕਿਹੜਾ ਪੀਣਗੇ ਜੀ, ਫਲਾਨਾ ਜੀ, ਗਰਾਊਂਡ ਵਾਟਰ ਦੇ ਵਿੱਚ ਜਰੇਨੀਅਮ ਆ ਜੀ, ਉਹ ਜਰੇਨੀਅਮ। ਉਹ ਮੈਂ ਕਿਹਾ ਲੱਖ ਹੋਵੇ ਗਰਾਊਂਡ ਵਾਟਰ ਦੇ ਵਿੱਚ ਕੁਛ, ਪਰ ਜਿਹੜਾ ਕੁਛ ਨਹਿਰ ਵਾਲੇ ਪਾਣੀ 'ਚ ਹੈ ਇੱਦੂ ਵੱਧ ਕਿਤੇ ਨਹੀਂ ਹੈਗਾ।
ਹੂੰ। ਉਹ ਨਹੀਂ ਗਾ।
ਲੁਧਿਆਣੇ ਦੀ ਡਾਈਂਗ ਇੰਡਸਟਰੀ ਆ, ਜਿੰਨਾ ਡਾਈ ਕਰਨ ਲਈ ਜਿਹੜਾ ਕੈਮੀਕਲ ਹੁੰਦਾ ਨਾ ਉਹ ਸਭ ਤੋਂ ਖਤਰਨਾਕ ਆ, ਹੱਡੀਆਂ ਕੋਰ ਦਿੰਦਾ,
ਹੂੰ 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 ਹੂੰ। ਠੀਕ ਹੈ ਜੀ।
ਸਮਝਿਆ ਕਿ ਨਹੀਂ?
ਹੂੰ ਹੂੰ ਹੂੰ
ਇੱਕ ਰੰਗ ਪੂਰਾ ਕਾਟ ਆਪਾਂ ਕਹਿੰਦੇ ਵੀ ਆ ਰੰਗ ਕਾਟ, ਜਿਹਨੂੰ ਆਪਾਂ ਰੰਗ ਕਾਟ ਵੀ ਕਹਿ ਦਿੰਦੇ ਹਾਂ,
ਹੂੰ ਹੂੰ। ਰੰਗ ਕਾਟ।
ਉਹ ਕੈਮੀਕਲ ਆ ਇਹ। ਐਵੇਂ ਸਾਇਨਾਈਡ ਦੀ ਆਪਾਂ ਗੱਲ ਕੀਤੀ ਹੈ, ਲੈਦਰ ਨੂੰ ਸਾਫ਼ ਕਰਨ ਲਈ ਸਾਇਨਾਈਡ ਸਭ ਤੋਂ, ਮੈਂ ਕਹਿੰਦਾ ਵੀ ਸਾਇਨਾਈਡ ਸਭ ਤੋਂ ਜਿਹੜਾ ਜ਼ਹਿਰੀਲਾ ਕੀਟਨਾਸ਼ਕ ਹੈ, ਟੋਟਲ ਸਭ ਤੋਂ ਉੱਪਰ ਆ।
ਠੀਕ ਹੈ। ਹੂੰ। ਠੀਕ ਹੈ ਜੀ।
ਇਹ ਚੀਜ਼ਾਂ ਇਹਦੇ ਵਿੱਚ ਆ।
ਹੂੰ ਹੂੰ। ਚਲੋ ਜਾਂਦੇ ਜਾਂਦੇ ਆਪਾਂ ਹੁਣ ਇਹ ਦੇਖਣਾ ਵੀ ਆਪਾਂ ਖਾਣਾ ਕੀ ਹੈ ਅਤੇ ਕਿਹ ਤੋਂ ਆਪਾਂ ਪਰਹੇਜ਼ ਕਰਨਾ ਅਤੇ ਜਿਹੜਾ ਬੰਦਾ ਤੰਦਰੁਸਤ ਰਹਿ ਸਕੇ ਅਤੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਪਾ ਸਕੇ।
ਹਾਂਜੀ, ਦੇਖੋ ਗਿੱਲ ਸਾਹਿਬ, ਇੱਕ ਤਾਂ ਪਾਣੀ ਜਿਹੜਾ ਆਪਾਂ ਗੱਲ ਕਰੀ ਹੈ, ਜਿਹੜਾ ਆਰਓ ਵਾਲਾ ਪਾਣੀ ਆ ਗਰਾਊਂਡ ਵਾਟਰ ਦਾ ਹੈ, ਗਰਾਊਂਡ ਵਾਟਰ ਵਾਲੇ ਪਾਣੀ 'ਤੇ ਆਰਓ ਲੱਗਣਾ ਚਾਹੀਦਾ, ਮੇਰੀ ਤਾਂ ਇਹ ਥਿਉਰੀ ਹੈ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹੂੰ
ਉਹਨੂੰ ਤੁਸੀਂ 150 ਤੋਂ ਲੈ ਕੇ ਤੇ 500 TDS ਜਿਹੜਾ mg ਪਰ ਲੀਟਰ ਇਹਦੇ ਵਿੱਚ ਪਾਣੀ ਆਪਾਂ ਨੂੰ ਜਦੋਂ ਆਪਾਂ TDS check ਕਰਾਉਣੇ, ਨਾਲ ਹੀ ਉਹਦਾ pH value ਵੀ ਚੈੱਕ ਕਰਾਓ।
ਹੂੰ ਹੂੰ ਹੂੰ। ਹਾਂਜੀ।
ਜਦੋਂ ਤੁਸੀਂ RO ਦੀ ਸਰਵਿਸ ਕਰਾਉਣੇ ਆ, pH value ਉਹਦੀ ਜੇ ਘੱਟ ਆ ਤੇ ਉਹਨੂੰ ਅਲਕਲੀਨ ਵਾਟਰ ਉਹਨੂੰ ਕਰ ਲਓ, ਜਿਹੜਾ ਆਪਾਂ ਨੁਕਸਾ ਦੱਸਿਆ।
ਦੱਸਿਆ ਜੀ।
ਇਹ ਹੋ ਗਿਆ ਪਾਣੀ ਦੀ ਗੱਲ। ਬਾਕੀ ਕੋਸ਼ਿਸ਼ ਕਰੋ ਵੀ ਜਿਹੜਾ ਆਪਾਂ ਖਾਂਦੇ ਆ ਫਲ, ਸਬਜ਼ੀਆਂ, ਇਹ ਮਹਿੰਗੀਆਂ ਜਾਣ ਕੇ ਨਾ ਖਾਓ, ਭਲਾ ਸਸਤੀਆਂ ਸਗੋਂ ਸਿਹਤ ਲਈ ਠੀਕ ਹੁੰਦੀਆਂ।
ਹਾਂਜੀ। ਹਾਂਜੀ।
ਕੋਸ਼ਿਸ਼ ਕਰੋ ਵੀ ਕੀਟਨਾਸ਼ਕ ਚੀਜ਼ਾਂ ਨਾ ਹੋਣ, ਸਟੋਰ ਵਾਲੀਆਂ ਚੀਜ਼ਾਂ ਨਾ ਹੋਣ। ਤੇ ਜਿਹੜਾ ਅੱਜ ਕੱਲ੍ਹ ਰਿਵਾਜ ਚੱਲ ਪਿਆ ਵੀ ਆਪਾਂ ਕੋਲਡ ਡਰਿੰਕ ਹਰੇਕ ਦੀ ਫਰਿੱਜ 'ਚ ਪਿਆ ਹੁੰਦਾ, ਠੀਕ ਹੈ ਨਾ ਜੀ, ਚਿਪਸ, ਇਹ ਜਿੰਨੀਆਂ ਸਾਰਾ ਫਾਸਟ ਫੂਡ ਆ, ਸਿਹਤ ਲਈ ਹਾਨੀਕਾਰਕ ਆ। ਆਪਾਂ ਕਹਿ ਦਿੰਦੇ ਆ ਆਪਣੇ ਜਿਹੜੇ ਗਰੀਬ ਦੇਸ਼ ਆ ਤਾਂ ਆਪਣੇ ਕੈਂਸਰ ਜ਼ਿਆਦੇ ਆ, ਪਰ ਜਿਹੜੇ ਵਿਕਸਿਤ ਦੇਸ਼ ਆ ਉੱਥੇ ਕੈਂਸਰ ਕਿਉਂ ਜ਼ਿਆਦੇ? ਉੱਥੇ ਵੀ ਹੈਗਾ ਕੈਂਸਰ।
ਹਾਂਜੀ ਹਾਂਜੀ।
ਆਪਣੇ ਨਾਲੋਂ ਥੋੜ੍ਹਾ ਜਿਹਾ ਘੱਟ ਆ, ਪਰ ਉੱਥੇ ਵੀ ਆ। ਉੱਥੇ ਕਿਉਂ ਆ? ਉੱਥੇ ਕਾਰਨ ਕੀ ਹੈ ਵੀ ਜਿੰਨਾ ਉੱਥੇ ਖਾਣਾ ਲੋਕੀ ਖਾਂਦੇ ਆ, ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ ਵੀ ਆਪ ਤਿਆਰ ਕਰਨਾ ਤੇ ਆਪ ਪਕਾਉਣਾ। ਉਹ ਸਾਰਾ ਆਦਾ ਉੱਥੋਂ ਤਿਆਰ ਲਿਆਉਂਦੇ ਤੇ ਉਹੀ ਖਾਂਦੇ ਆ। ਇੱਥੋਂ ਤੱਕ ਵੀ ਜਿਹੜੀਆਂ ਰੋਟੀਆਂ ਵੀ ਉਹਨਾਂ ਨੂੰ ਪੈਕ ਵਾਲੀਆਂ ਹੁੰਦੀਆਂ ਤੇ ਲਿਆ ਕੇ ਗਰਮ ਹੀ ਕਰਨੀਆਂ ਹੁੰਦੀਆਂ।
ਪੈਕਟ।
ਟੋਟਲ ਪੈਕਡ ਫੂਡ ਆ। ਹੁਣ ਕਦੋਂ ਦਾ ਤਿਆਰ ਆ ਪੈਕਡ ਫੂਡ, ਉਹਨੂੰ ਰੱਖਿਆ ਹੋਇਆ ਵੀ ਖਰਾਬ ਨਾ ਹੋ ਜੇ, ਇਹਦਾ ਮਤਲਬ ਵੀ ਉਹਨੂੰ ਉਹਨਾਂ ਨੇ ਆਪਦਾ ਟਰੀਟ ਵੀ ਕੀਤਾ ਹੁੰਦਾ ਕੈਮੀਕਲ ਨਾਲ।
ਹਾਂਜੀ।
ਨੈਚੁਰਲ ਫੂਡ ਉਹ ਵੀ ਉਹਨਾਂ ਨੂੰ ਵੀ ਜਿਹੜਾ ਨਸੀਬ ਨਹੀਂ ਹੈਗਾ। ਜਿਹੜੇ ਵੱਡੇ ਕੰਟਰੀ ਹੈ, ਵਿਕਸਿਤ ਕੰਟਰੀਆਂ ਨੂੰ ਜਿਹੜਾ ਕੁਦਰਤੀ ਫੂਡ ਆ, ਉਹਨਾਂ ਨੂੰ ਵੀ ਨਸੀਬ ਨਹੀਂ ਹੈਗਾ। ਉਹਦੇ ਕਰਕੇ ਉਹਨਾਂ ਦੇਸ਼ਾਂ ਦੇ ਵਿੱਚ ਉਹ ਨਾਲੇ ਆਪਣੇ ਨਾਲੋਂ ਤਲੀਆਂ ਚੀਜ਼ਾਂ ਘੱਟ ਖਾਂਦੇ ਆ।
ਹਾਂਜੀ ਹਾਂਜੀ।
ਆਪਾਂ ਤਲੀਆਂ ਚੀਜ਼ਾਂ ਬਹੁਤ ਖਾਂਦੇ ਆ, ਠੀਕ ਹੈ ਨਾ? ਉਹ ਤਲੀਆਂ ਚੀਜ਼ਾਂ ਘੱਟ ਖਾਂਦੇ ਆ। ਉੱਥੇ ਪੋਲੂਸ਼ਨ, ਏਅਰ ਪੋਲੂਸ਼ਨ ਵੀ ਨਾ ਮਾਤਰ ਹੀ ਆ। ਵਾਟਰ ਪੋਲੂਸ਼ਨ, ਏਅਰ ਪੋਲੂਸ਼ਨ ਉੱਥੇ ਨਾ ਮਾਤਰ ਆ। ਇਹਦੇ ਬਾਵਜੂਦ ਵੀ ਉੱਥੇ ਕੈਂਸਰ ਕਿਉਂ ਆ? ਕਿਉਂਕਿ ਉਹਨਾਂ ਨੂੰ ਕੁਦਰਤੀ ਚੀਜ਼ਾਂ ਖਾਣ ਨੂੰ ਨਹੀਂ ਮਿਲਦੀਆਂ।
ਠੀਕ ਹੈ ਜੀ।
ਉੱਥੇ ਵੀ ਕੈਂਸਰ ਆ।
ਹਾਂਜੀ।
ਇਸ ਕਰਕੇ ਸਰੀਰ ਦੇ ਵਿੱਚ ਆਪਾਂ ਨੂੰ ਚੈੱਕ ਕਰਾਉਣਾ ਚਾਹੀਦਾ। ਖੂਨ ਦਾ ਟੈਸਟ ਵੀ ਹੁੰਦਾ, ਯੂਰਨ ਦਾ ਵੀ ਹੁੰਦਾ।
ਹਾਂਜੀ।
ਸਰੀਰ ਦੀ pH value ਆਪਾਂ ਨੂੰ ਚੈੱਕ ਕਰਾਉਣੀ ਜ਼ਰੂਰੀ ਆ। ਸਰੀਰ ਨੂੰ ਪੂਰੀ ਆਕਸੀਜਨ ਮਿਲੇ, ਉਹਦੇ ਲਈ ਜਿਹੜਾ ਵੱਧ ਤੋਂ ਵੱਧ ਪਾਣੀ ਆਪਾਂ ਨੂੰ ਪੀਣਾ ਚਾਹੀਦਾ, ਅਲਕਲੀਨ ਵਾਟਰ।
ਠੀਕ ਹੈ।
ਜੇ ਤੁਸੀਂ ਅਲਕਲੀਨ ਵਾਟਰ ਵੱਧ ਤੋਂ ਵੱਧ ਪੀਂਦੇ ਆ, ਸਰੀਰ ਨੂੰ ਐਵਰੇਜ ਬੱਚੇ ਨੂੰ 75% ਤੇ ਬਜ਼ੁਰਗ ਨੂੰ 45%, ਐਵਰੇਜ 60% ਪਾਣੀ ਦੀ ਆਪਾਂ ਨੂੰ ਸਰੀਰ ਦੇ ਅੰਦਰ ਚਾਹੀਦਾ।
ਹਾਂਜੀ।
ਜੇ ਤੁਹਾਡਾ ਨਹੀਂ ਹੈਗਾ, ਇਹਦਾ ਮਤਲਬ ਵੀ ਤੁਹਾਨੂੰ ਜਿਹੜੀਆਂ ਬਿਮਾਰੀਆਂ ਕੋਈ ਵੀ ਤੁਹਾਨੂੰ ਗ੍ਰਿਫਤ 'ਚ ਲੈ ਸਕਦੀ ਆ, ਸਮਝੇ ਕਿ ਨਹੀਂ? ਇਸ ਕਰਕੇ ਜਿਹੜਾ ਇਹ ਟੈਸਟ ਆ, ਪੀਐਚ ਵੈਲਿਊ ਦਾ ਟੈਸਟ ਆ, ਪਾਣੀ ਦੀ ਪੀਐਚ ਵੈਲਿਊ ਵੀ ਚੈੱਕ ਕਰੋ, ਸਰੀਰ ਦੀ ਬਲੱਡ ਟੈਸਟ ਵੀ ਹੈਗਾ, ਯੂਰਨ ਟੈਸਟ ਵੀ ਹੁੰਦਾ, ਇਹਦੀ ਵੀ ਪੀਐਚ ਵੈਲਿਊ ਚੈੱਕ ਕਰੋ ਵੀ ਤੁਹਾਡੇ ਸਰੀਰ ਦੇ ਵਿੱਚ ਪੀਐਚ ਵੈਲਿਊ ਕਿੰਨੀ ਆ। ਜੇ 7 ਤੋਂ ਘੱਟ ਆ, ਇਹਦਾ ਮਤਲਬ ਤੁਹਾਡੇ ਸਰੀਰ ਦੇ ਵਿੱਚ ਨੁਕਸ ਆ। ਵੱਧ ਤੋਂ ਵੱਧ ਜਿਹੜਾ ਅਲਕਲੀਨ ਵਾਟਰ ਪੀਓ ਤੇ ਜੇ ਕੋਈ ਡਾਕਟਰੀ ਇਲਾਜ ਦੀ ਲੋੜ ਆ, ਡਾਕਟਰੀ ਇਲਾਜ ਕਰਾਓ।
ਚਲੋ ਜੀ।
ਹਾਂਜੀ।
ਉਮੀਦ ਕਰਦੇ ਹਾਂ ਕਿ ਦਰਸ਼ਕ ਇਸ ਜਿਹੜੀ ਵਿਚਾਰ ਚਰਚਾ ਤੋਂ ਜ਼ਰੂਰ ਫਾਇਦਾ ਲੈਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਫਤਿਹ ਜੀ।